ਕੂਟਨੀਤੀ ਤੋਂ ਬਿਨਾਂ ਜੇ ਆਪਾਂ ਕਹਾਂਗੇ ਵੀ ਕੋਈ ਵੀ ਮੋਰਚਾ ਅਸੀਂ ਜਿੱਤ ਸਕਦੇ ਹਾਂ, ਜੇ ਮਹਾਰਾਜਾ ਰਣਜੀਤ ਸਿੰਘ ਨੇ ਇੰਨਾ ਚਿਰ ਰਾਜ ਕੀਤਾ, ਕੂਟਨੀਤੀ ਨਾਲ ਕੀਤਾ। ਸੰਵਿਧਾਨ ਦਾ ਕਤਲ ਕੀਤਾ ਜਾ ਰਿਹਾ, ਉਹ ਤਾਂ ਸੰਵਿਧਾਨ ਦਾ ਕਤਲ ਤਾਂ ਜਿਹੜਾ ਇਹ ਆਪ ਹੀ ਕਰ ਰਹੇ ਨੇ। ਸੱਠ ਦਿਨਾਂ ਦੇ ਜਿਹੜੀ ਆਧਾਰ ਬਣਾ ਕੇ ਉਸ ਦੀ ਜਿਹੜੀ ਮੈਂਬਰਸ਼ਿਪ ਰੱਦ ਨਹੀਂ ਕਰ, ਉਹ ਲਗਾਤਾਰ ਗੈਰ ਹਾਜ਼ਰ ਰਹੇ ਕੋਈ ਤਾਂ ਉਸ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। amritpal singh ਦੀ ਰਿਹਾਈ ਦੀ ਮੰਗ ਜਿਸ ਤਰੀਕੇ ਨਾਲ ਉੱਠਣੀ ਚਾਹੀਦੀ ਸੀ ਉਹ ਤਰੀਕੇ ਨਾਲ ਉਠਾਈ ਨਹੀਂ ਜਾ ਰਹੀ। ਚੁਰੰਜਾ ਦਿਨ ਦੀ ਛੁੱਟੀ ਜੇਲ੍ਹ ਤੋਂ ਬਾਹਰ ਦੇਤੀ ਬਈ ਇਹ ਇਹ ਬਾਹਰ ਆਉਣ ਦੀ, ਪਾਰਲੀਮੈਂਟ ਦੀਆਂ ਜ਼ਿੰਮੇਵਾਰੀਆਂ ਨਿਭਾਉਣ।
Hello advocate Rajdev Singh Khalsa Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੀ।
ਹੋਰ ਜੀ ਖਾਲਸਾ ਸਾਹਿਬ, ਚੜ੍ਹਦੀ ਕਲਾ ਚ ਠੀਕ ਠਾਕ ਹੋ ਹੈਗੇ ਹੋ?
ਹਾਂਜੀ, ਬੜੀ ਮਿਹਰ ਹੈ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਮਹਾਰਾਜ ਦੀ, ਦਾਤੇ ਦੀ।
ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਮੁੱਦੇ ਦੀ ਵੀ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਬੜੇ ਵੱਡੇ ਫਰਕ ਦੇ ਨਾਲ ਲੋਕਾਂ ਨੇ ਜਿਤਾ ਕੇ ਸੰਸਦ ਦੇ ਵਿੱਚ ਭੇਜਿਆ ਸੀਗਾ ਲੇਕਿਨ ਲੰਬੇ ਸਮੇਂ ਤੋਂ ਸਰਕਾਰਾਂ ਦੀਆਂ ਪਾਲਿਸੀਆਂ ਨੇ, ਸਰਕਾਰਾਂ ਦੀਆਂ ਨੀਅਤਾਂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਡਿਬਰੂਗੜ੍ਹ ਦੇ ਵਿੱਚ।
ਜੀ,
ਹੁਣ ਜਿਹੜੀ ਵੱਡੀ ਅਪਡੇਟ ਹੈਗੀ ਹੈ ਖਾਲਸਾ ਸਾਹਿਬ ਜੀ, ਜਿਸ ਤਰ੍ਹਾਂ ਸੰਸਦੀ ਬੋਰਡ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਹੈ ਵੀ ਚੁਰੰਜਾ ਦਿਨ ਜਿਹੜੀ ਛੁੱਟੀ ਉਹਨਾਂ ਨੂੰ ਮਿਲਣੀ ਸੀਗੀ, ਉਸ ਬਾਰੇ ਤੁਸੀਂ ਸੰਗਤਾਂ ਨੂੰ, ਦਰਸ਼ਕਾਂ ਨੂੰ ਇਸ ਬਾਰੇ ਚਾਨਣਾ ਪਾ ਦਿਓ, ਕੀ ਹੈਗਾ ਜੀ?
ਜੀ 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 ਦੇਖੋ ਜੀ, ਕੱਲ੍ਹ ਗਲਤ ਖਬਰ ਜਿਹੜੀ ਸੀ ਜੀ ਉਹ ਪ੍ਰਸਾਰਣ ਹੋ ਗਈ ਸੀ, ਪ੍ਰਕਾਸ਼ਿਤ ਵੀ ਹੋ ਗਈ ਸੀ ਤੇ ਪ੍ਰਸਾਰਣ ਵੀ ਹੋ ਗਈ ਸੀ।
ਜੀ ਜੀ।
ਤੇ ਉਹਦੇ ਵਿੱਚ ਇਹ ਸੀ ਕਿ ਜਿਹੜਾ ਸੰਸਦੀ ਕਮੇਟੀ ਹੈ ਉਸ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਰੰਜਾ ਦਿਨ ਦੀ ਛੁੱਟੀ ਦੇਤੀ। ਉਹਦਾ ਭਾਵ ਇਹ ਕੱਢਿਆ ਗਿਆ ਸੀ ਕਿ ਚੁਰੰਜਾ ਦਿਨ ਦੀ ਛੁੱਟੀ ਜੇਲ੍ਹ ਤੋਂ ਬਾਹਰ ਦੇਤੀ ਬਈ ਇਹ ਇਹ ਬਾਹਰ ਆਉਣ ਦੀ, ਪਾਰਲੀਮੈਂਟ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ।
ਜੀ ਜੀ।
ਤੇ ਦਰਅਸਲ ਉਹ ਗੱਲ ਨਹੀਂ ਸੀ। ਉਹ ਗੱਲ ਤਾਂ ਇਹ ਸੀ ਕਿ ਜਿਹੜਾ ਉਹਨਾਂ ਨੇ ਚਿੱਠੀਆਂ ਲਿਖੀਆਂ ਸੀਗੀਆਂ, ਉਹ ਚਿੱਠੀਆਂ ਨੂੰ ਉਹਨਾਂ ਨੇ ਛੁੱਟੀ ਦੇ ਲਈ ਦਰਖਾਸਤਾਂ ਜਿਹੜੀਆਂ ਉਹ ਦਰਖਾਸਤ ਦੇ ਤੌਰ 'ਤੇ ਮੰਨ ਲਿਆ।
ਜੀ। ਜੀ।
ਤੇ ਲਿਖੀਆਂ ਤਾਂ ਉਹਨਾਂ ਨੇ ਚਿੱਠੀਆਂ ਇਹ ਸੀਗੀਆਂ ਕਿ ਮੈਨੂੰ ਜਿਹੜੀ ਹੈ ਇਹ ਕਾਰਵਾਈ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ ਪਾਰਲੀਮੈਂਟ ਦੀ, ਲੋਕ ਸਭਾ ਦੀ, ਤੇ ਮੈਂ ਮੈਂਬਰ ਚੁਣਿਆ ਗਿਆ ਇੰਨੇ ਵੱਡੇ ਜਿੱਥੇ ਉੱਨੀ ਲੱਖ ਲੋਕਾਂ ਵੱਲੋਂ, ਤੇ ਉਹ ਮੈਨੂੰ ਜ਼ਿੰਮੇਵਾਰੀਆਂ ਨਿਭਾਉਣ ਦੇ ਲਈ ਇੱਥੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ।
ਜੀ।
ਉਹਨਾਂ ਨੇ ਛੁੱਟੀ ਦੀ ਦਰਖਾਸਤ ਮੰਨ ਲਿਆ, ਤਸੱਬਰ ਕਰ ਲਿਆ ਉਸ ਨੂੰ। ਉਸੇ ਨੂੰ ਜਿਹੜੀ ਉਹਨਾਂ ਦੀ ਚਿੱਠੀ ਨੂੰ ਹੀ ਜਿਹੜੀ ਸੀ ਛੁੱਟੀ ਦੀ ਦਰਖਾਸਤ ਤਸੱਬਰ ਕਰ ਲਿਆ।
ਅੱਛਾ ਜੀ।
ਉਹਨਾਂ ਨੇ ਤਾਂ ਛੁੱਟੀ ਲੈਣ ਲਈ ਤਾਂ ਕੋਈ ਦਰਖਾਸਤ ਦਿੱਤੀ ਨਹੀਂ ਸੀ, ਨਾ ਕੋਈ ਅਰਜ਼ੀ ਦਿੱਤੀ ਸੀ। ਉਹਨਾਂ ਨੇ ਤਾਂ ਇਹ ਕਿਹਾ ਸੀ ਵੀ ਮੇਰਾ ਅਧਿਕਾਰ ਹੈ, ਮੈਂ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ ਤੇ ਸੈਸ਼ਨ ਦੇ ਵਿੱਚ ਹਿੱਸਾ ਲੈਣਾ ਮੇਰਾ ਅਧਿਕਾਰ ਹੈ ਤੇ ਉਹ ਹਿੱਸਾ ਲੈਣ ਦਿੱਤਾ ਜਾਵੇ।
ਹਾਂਜੀ।
ਤੇ ਉਹਨਾਂ ਨੇ ਉਹਨੂੰ ਕਹਿਤਾ ਵੀ ਛੁੱਟੀਆਂ ਵੀ ਛੁੱਟੀਆਂ ਦੀ ਜਿਹੜੀ ਅਰਜ਼ੀ ਹੈ, ਛੁੱਟੀਆਂ ਦੀ ਦਰਖਾਸਤ ਹੈ, ਕੱਲ੍ਹ ਜਿਹੜੀ ਹੈ ਖਬਰ ਦੀ ਗਲਤ ਪਰਚਾ ਜਿਹੜੀ ਪ੍ਰਸਾਰਣ ਹੋਣ ਕਰਕੇ ਉਹ ਭੁਲੇਖਾ ਪੈਦਾ ਹੋ ਗਿਆ ਸੀ। ਦੇਖੋ, ਛੁੱਟੀ ਦੇਣ ਦਾ ਤਾਂ ਜਿਹੜਾ ਪਾਰਲੀਮੈਂਟ ਦਾ ਮੈਂਬਰ ਬਣ ਜੇ, ਲੋਕ ਸਭਾ ਦਾ ਮੈਂਬਰ ਬਣ ਜੇ, ਉਹਨੂੰ ਛੁੱਟੀ ਦੇਣ ਦਾ ਤਾਂ ਕੋਈ ਪ੍ਰਸ਼ਨ ਨਹੀਂ ਹੁੰਦਾ ਵੀ ਤੁਸੀਂ ਪਾਰਲੀਮੈਂਟ ਵਿੱਚ।
ਨਹੀਂ, ਰਾਜਦੇਵ ਸਿੰਘ ਖਾਲਸਾ ਸਾਹਿਬ, ਜਿਹੜੇ ਗ੍ਰੈਜੂਏਟ ਹੁੰਦੇ ਨੇ, ਸੰਸਦੀ ਮੈਂਬਰ ਹੁੰਦੇ ਨੇ, ਐਨੇ ਇਹਨਾਂ ਨੂੰ ਜਿਹੜੀ ਚਿੱਠੀ ਆਈ, ਇਹਨਾਂ ਨੂੰ ਚਿੱਠੀ ਦੀ ਸਮਝ ਕਿਉਂ ਨਹੀਂ ਲੱਗੀ? ਕੀ ਸਾਜ਼ਿਸ਼ ਹੈ ਇਸ ਦੇ ਪਿੱਛੇ ਕੋਈ?
ਦੇਖੋ ਜੀ, ਸਾਜ਼ਿਸ਼ ਬੜੀ ਵੱਡੀ ਹੈ, ਸਮਝ ਨਾ ਹੋਣ ਦਾ ਤਾਂ ਕੋਈ ਪ੍ਰਸ਼ਨ ਨਹੀਂ। ਉਹ ਬੜੇ ਧਾਜ ਸਿਆਸਤਦਾਨ ਨੇ ਤੇ ਉਹਨਾਂ ਨੂੰ ਸਾਰੀ ਵਾਕਫੀਅਤ ਹੈ ਇਸ ਦੇ ਜਾਬਤੇ ਦੀ, ਪ੍ਰੋਸੀਜਰ ਦੀ।
ਸਾਰੀ ਸਾਰੀ ਉਮਰ ਹੋ ਗਈ ਉਹਨਾਂ ਨੂੰ ਬੈਠੇ ਉੱਥੇ।
ਨਾ ਉਹ ਕੋਈ ਮਾਮੂਲੀ ਆਦਮੀ ਤਾਂ ਬੈਠੇ ਨਹੀਂ ਹਨ, ਇਹ ਸਾਜ਼ਿਸ਼ ਹੈ।
ਜੀ
ਦੇਖੋ, ਜਿਹੜਾ ਇਹ ਸ਼ੁਰੂ ਤੋਂ ਕਿਹਾ ਜਾ ਰਿਹਾ ਹੈ ਬਈ ਇਹ ਸਿੱਖਾਂ ਨਾਲ ਵਿਤਕਰਾ ਕੀਤਾ ਜਾ ਰਿਹਾ, ਖਾਲਸਾ ਪੰਥ ਨਾਲ ਵਿਤਕਰਾ ਕੀਤਾ ਜਾ ਰਿਹਾ, ਉਹ ਗਲਤ ਹੈ।
ਜੀ
ਇਸ ਤੋਂ ਜਿਹੜੀ ਹੈ ਉਹ ਸਾਬਤ ਹੁੰਦੀ ਹੈ, ਦਾਨਿਸ਼ਤਾ ਤੌਰ ਤੇ ਕੀਤੀ ਜਾ ਰਹੀ ਹੈ, ਜਾਣਬੁੱਝ ਕੇ ਕੀਤੀ ਜਾ ਰਹੀ ਹੈ।
ਜੀ
ਉਹ ਛੁੱਟੀ ਦੇ ਦਿੱਤੀ ਜੀ ਜਿਹਨਾਂ ਨੂੰ ਕੋਈ ਪਾਰਲੀਮੈਂਟ ਦਾ ਮੈਂਬਰ ਛੁੱਟੀ ਵੀ ਲੈਂਦਾ ਹੁੰਦਾ। ਪਾਰਲੀਮੈਂਟ ਦੇ ਵਿੱਚ ਜਿਹੜਾ ਖੜਾ ਹੁੰਦਾ ਹੈ, ਚੋਣ ਜਿੱਤਦਾ, ਉਹ ਛੁੱਟੀ ਲੈਣ ਲਈ ਨਹੀਂ ਜਿੱਤਦਾ ਹੁੰਦਾ, ਉਹ ਤਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਲਈ ਹੁੰਦਾ।
ਜੀ ਜੀ
ਛੁੱਟੀ ਤਾਂ ਕੋਈ ਜਿਹੜਾ ਹੈਗਾ ਇਹ ਹੁੰਦਾ ਵੀ ਕੋਈ ਕਿਸੇ ਨੇ ਸਕੂਲ ਚੋਂ ਲੈ ਲਈ, ਕਿਸੇ ਸਰਕਾਰੀ ਮੁਲਾਜ਼ਮ ਨੇ ਲੈ ਲਈ, ਕਿਸੇ ਪ੍ਰਾਈਵੇਟ ਮੁਲਾਜ਼ਮ ਨੇ ਲੈ ਲਈ।
ਜੀ
ਇੱਥੇ ਤਾਂ ਛੁੱਟੀ ਦਾ ਕੋਈ ਮਤਲਬ ਹੀ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ।
ਤੇ ਉਹਨਾਂ ਨੇ ਤਾਂ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਛੁੱਟੀ ਉਹ ਕਾਹਦੇ ਲਈ ਲਊਗਾ? ਜਿਹੜਾ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ, ਲੋਕਾਂ ਨੇ ਉਸ ਤੇ ਭਰੋਸਾ ਤੇ ਵਿਸ਼ਵਾਸ ਇਸੇ ਲਈ ਜਤਾਇਆ ਹੁੰਦਾ ਕਿ ਉਹ ਆਪਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਵੇ, ਨਾ ਕਿ ਛੁੱਟੀ ਲਵੇ।
ਜੀ।
ਇਹਨਾਂ ਨੇ ਗਲਤ ਪ੍ਰਚਾਰ ਕੀਤਾ, ਉਹ ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਚਿੱਠੀਆਂ ਲਿਖੀਆਂ ਗਈਆਂ ਸੀ ਵੀ ਮੇਰਾ ਇਹ ਹੱਕ ਹੈ ਤੇ ਮੈਂ ਸ਼ਾਮਲ ਹੋ ਸਕਦਾ ਤੇ ਮੈਨੂੰ ਸ਼ਾਮਲ ਹੋਣ ਦਿੱਤਾ ਜਾਵੇ। ਉਹਨਾਂ ਨੇ ਕਹਿਤਾ ਅਸੀਂ ਛੁੱਟੀ ਦੇਤੀ। ਇਹਨਾਂ ਦੀ ਲੋਕ ਸਭਾ ਦੀ ਮੈਂਬਰਸ਼ਿਪ ਜਿਹੜੀ ਕਿ ਸੱਠ ਦਿਨ ਜੇ ਉਹ ਲਗਾਤਾਰ ਗੈਰ ਹਾਜ਼ਰ ਰਹੇ ਕੋਈ ਤਾਂ ਉਸ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ, ਪਰੰਤੂ ਜੇ ਉਸ ਦੇ ਜਿਹੜਾ ਹੈਗਾ ਗੈਰ ਹਾਜ਼ਰ ਰਹਿਣ ਦੀ ਕੋਈ ਵਜ੍ਹਾ ਹੋਵੇ ਤਾਂ ਜਿਹੜੀ ਹੈ ਉਸ ਦੀ ਮੈਂਬਰਸ਼ਿਪ ਰੱਦ ਨਹੀਂ ਹੁੰਦੀ।
ਜੀ।
ਉਸ ਦੇ ਲਈ ਇੱਕ ਸੰਸਦੀ ਕਮੇਟੀ ਬਣ ਜਾਂਦੀ ਹੈ, ਉਹ ਪੰਦਰਾਂ ਮੈਂਬਰੀ, ਤੇ ਉਸ ਨੇ ਉਸ ਤੇ ਵਿਚਾਰ ਕਰਨਾ ਹੁੰਦਾ ਕਿ ਇਹ ਜਾਣਬੁੱਝ ਕੇ ਗੈਰ ਹਾਜ਼ਰ ਰਿਹਾ ਜਾਂ ਉਸ ਦਾ ਕੋਈ ਕਾਰਨ ਸੀ, ਜਾਇਜ਼ ਕਾਰਨ ਸੀ ਜਿਹਦੇ 'ਚ ਉਹਦੀ ਗੈਰ ਹਾਜ਼ਰੀ ਨੂੰ ਠੀਕ ਕਿਹਾ ਜਾ ਸਕਦਾ ਹੈ।
ਜੀ ਜੀ।
ਉਹਨਾਂ ਨੇ ਕਰਤਾ ਵੀ ਉਹ ਚੌਵੀ ਦਿਨ ਦੀ ਛੁੱਟੀ ਦੇ ਦਿਓ। ਛੁੱਟੀ ਤਾਂ ਮੰਗੀ ਉਹ ਕਿਸੇ ਨੇ ਨਹੀਂ, ਛੁੱਟੀ ਦੇਣ ਦਾ ਮਤਲਬ ਕੋਈ ਨਹੀਂ। ਉਹ ਕਹਿੰਦੇ ਵੀ ਤੁਹਾਡੀ ਹੁਣ ਮੈਂਬਰਸ਼ਿਪ ਰੱਦ ਨਹੀਂ ਹੁੰਦੀ। ਦੇਖੋ, ਮੈਂਬਰਸ਼ਿਪ ਤਾਂ ਵੈਸੇ ਵੀ ਰੱਦ ਨਹੀਂ ਹੋ ਸਕਦੀ। ਜਿਹੜਾ ਬੰਦਾ ਜੇਲ੍ਹ 'ਚ ਹੈ, ਜਦੋਂ ਸਪੀਕਰ ਨੂੰ ਚਿੱਠੀ ਲਿਖ ਕੇ ਦੱਸਤਾ, ਉਹ ਸਪੀਕਰ ਨੂੰ ਚਿੱਠੀ ਲਿਖਣ ਦੀ ਵੀ ਲੋੜ ਨਹੀਂ ਸੀ।
ਹੂੰ
ਜਦੋਂ ਉਹਨਾਂ ਨੂੰ ਸਹੁੰ ਚੁਕਾਈ ਗਈ ਬਤੌਰ ਮੈਂਬਰ ਲੋਕ ਸਭਾ, ਉਸ ਸਮੇਂ ਉਹਨਾਂ ਨੂੰ ਜੇਲ੍ਹ 'ਚ ਲਿਆਂਦਾ ਗਿਆ ਤੇ ਉਹ ਪਤਾ ਹੀ
ਨਹੀਂ, ਰਾਜਦੇਵ ਸਿੰਘ ਖਾਲਸਾ ਸਾਹਿਬ, ਇੱਥੇ ਇੱਕ ਸਵਾਲ ਹੈ, ਕਹਿੰਦੇ ਵੀ ਜਦੋਂ ਸੰਸਦੀ ਮੈਂਬਰ ਹਾਜ਼ਰ ਨਹੀਂ ਹੁੰਦਾ ਇੰਨੇ ਸਮੇਂ ਦੇ ਵਿੱਚ, ਫਿਰ ਉਹਨੂੰ ਰੱਦ ਕਰ ਦਿੱਤਾ ਜਾਂਦਾ। ਇਹ ਖਬਰਾਂ ਬਹੁਤ ਉੱਡੀਆਂ ਸੀਗੀਆਂ।
ਦੇਖੋ ਜੀ, ਉਹ ਮੈਂਬਰ ਜੇ ਉਹ ਹਾਜ਼ਰ ਨਹੀਂ ਹੁੰਦਾ, ਉਹ ਬਾਹਰ ਹੈ, ਫੇਰ ਉਸ ਨੂੰ ਰੱਦ ਕੀਤਾ ਜਾਂਦਾ ਨਾ ਜੀ।
ਜੀ।
ਇੱਥੇ ਤਾਂ ਉਹਨਾਂ ਨੇ ਸਹੁੰ ਹੀ ਇੱਕ ਮੈਂਬਰ ਦੇ ਤੌਰ ਤੇ ਜੇਲ੍ਹ ਚੋਂ ਆ ਕੇ ਚੱਕੀ ਹੈ ਤੇ ਸਪੀਕਰ ਨੇ ਚੁਕਾਈ ਹੈ।
ਜੀ।
ਸਪੀਕਰ ਨੂੰ ਪਤਾ ਵੀ ਉਹ ਜੇਲ੍ਹ 'ਚ ਬੰਦ ਨੇ ਤੇ ਉਹਨਾਂ ਨੇ ਨੋਮੀਨੇਸ਼ਨ ਪੇਪਰ ਵੀ ਜੇਲ੍ਹ 'ਚੋਂ ਹੀ ਭਰੇ ਹੈ, ਤੇ ਜਿਹੜਾ ਜੇਲ੍ਹ 'ਚ ਹੈ ਉਹਦੀ ਮੈਂਬਰਸ਼ਿਪ ਕਿਵੇਂ ਰੱਦ ਕਰ ਦੇਣਗੇ ਜੇ ਸੱਠ ਦਿਨ ਹਾਜ਼ਰ ਨਹੀਂ ਹੁੰਦਾ?
ਜੀ। ਹੂੰ
ਉਹ ਆਪਦੀ ਮਰਜ਼ੀ ਨਾਲ ਤਾਂ ਨਹੀਂ ਗੈਰ ਹਾਜ਼ਰ ਰਿਹਾ, ਉਹ ਤਾਂ ਜਿਹੜਾ ਹੈਗਾ ਉਹਦੀ ਮਜਬੂਰੀ ਹੈ ਕਿ ਉਹਨੂੰ ਜੇਲ੍ਹ 'ਚ ਬੰਦ ਰੱਖਿਆ ਜਾ ਰਿਹਾ, ਇਸ ਲਈ ਹਾਜ਼ਰ ਨਹੀਂ ਹੋ ਸਕਦਾ।
ਜੀ। ਜੀ ਜੀ।
ਉਹ ਕੋਈ ਦੁਨੀਆ ਦੀ ਤਾਕਤ ਜਿਹੜੀ ਹੈਗੀ ਹੈ ਉਹ ਸੱਠ ਦਿਨਾਂ ਦੇ ਜਿਹੜੀ ਆ ਆਧਾਰ ਬਣਾ ਕੇ ਉਸ ਦੀ ਜਿਹੜੀ ਮੈਂਬਰਸ਼ਿਪ ਰੱਦ ਨਹੀਂ ਕਰ ਸਕਦੀ, ਕਿਉਂਕਿ ਉਹ ਉਹ ਤਾਂ ਸੰਵਿਧਾਨ ਦੇ ਵਿੱਚ ਸਾਫ਼ ਹੀ ਲਿਖਿਆ।
ਜੀ।
ਕਿਵੇਂ ਰੱਦ ਕਰ ਦੇਣਗੇ?
ਜੀ।
ਅੱਜ ਤੱਕ ਨਹੀਂ ਕਿਸੇ ਦੀ ਹੋਈ। ਜਦ ਦੀ ਇਹ ਲੋਕ ਸਭਾ ਪਹਿਲੀ ਬਣੀ ਹੈ ਉੱਨੀ ਸੌ ਬਵੰਜਾ ਤੋਂ ਅੱਜ ਤੱਕ ਕਿਸੇ ਦੀ ਮੈਂਬਰਸ਼ਿਪ ਵੀ ਉਹ ਜੇਲ੍ਹ ਦੇ ਵਿੱਚ ਹੈ, ਇਸ ਆਧਾਰ ਤੇ ਰੱਦ ਨਹੀਂ ਹੋਈ ਵੀ ਜੇਲ੍ਹ ਦੇ ਵਿੱਚ ਇਹਦੇ ਲਈ ਉਹ ਗੈਰ ਹਾਜ਼ਰ ਰਿਹਾ।
ਜੀ।
ਸੋ ਇਹ ਰੱਦ ਹੋਣ ਦਾ, ਇਹ ਛੁੱਟੀ ਦੇਣ ਦਾ ਤਾਂ ਕੋਈ ਮਤਲਬ ਹੀ ਨਹੀਂ ਸੀ। ਇਹ ਤਾਂ ਇੱਕ ਗੁੰਮਰਾਹਕੁੰਨ ਪ੍ਰਚਾਰ ਕੀਤਾ ਜਾ ਰਿਹਾ ਵੀ ਛੁੱਟੀ ਦੇਤੀ। ਛੁੱਟੀ ਮੰਗੀ ਕਿਹਨੇ ਜਿਹਦੇ ਲਈ ਤੁਸੀਂ ਛੁੱਟੀ ਦੇਤੀ? ਤੁਸੀਂ ਆਪ ਹੀ ਜੇਲ੍ਹ 'ਚ ਬੰਦ ਰੱਖ ਰਹੇ ਹੋ, ਆਪ ਹੀ ਛੁੱਟੀ ਦੇ ਕੇ ਉਹਦਾ ਬਹਾਨਾ ਬਣਾ ਰਹੇ ਹੋ ਵੀ ਤੁਸੀਂ ਉਹਨਾਂ ਨੂੰ ਜ਼ਿੰਮੇਵਾਰੀਆਂ ਨਿਭਾਉਣ ਨਹੀਂ ਦੇ ਰਹੇ ਜਿਹੜੀਆਂ ਕਿ ਉਹਨਾਂ ਨੂੰ ਫਤਵਾ ਦਿੱਤਾ, ਲੋਕ ਫਤਵਾ ਮਿਲਿਆ, ਸੰਗਤ ਦਾ ਫਤਵਾ ਮਿਲਿਆ, ਜਨਤਾ ਦਾ ਫਤਵਾ ਮਿਲਿਆ, ਉਹ ਜ਼ਿੰਮੇਵਾਰੀਆਂ ਨਿਭਾਉਣ ਤੋਂ ਰੋਕ ਰਹੇ ਹੋ।
ਜੀ। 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 ਚਲੋ
ਸੰਵਿਧਾਨ ਦਾ ਕਤਲ ਕੀਤਾ ਜਾ ਰਿਹਾ, ਉਹ ਤਾਂ ਸੰਵਿਧਾਨ ਦਾ ਕਤਲ ਤਾਂ ਜਿਹੜਾ ਇਹ ਆਪ ਹੀ ਕਰ ਰਹੇ ਨੇ।
ਚਲੋ ਅਗਲੇ ਸਵਾਲ ਤੇ ਆਉਣੇ ਆ rajdev singh khalsa ਸਾਹਿਬ।
ਹਾਂਜੀ,
ਐਮਪੀ ਖਡੂਰ ਸਾਹਿਬ amritpal singh ਤੇ ਸਰਕਾਰ ਕੋਈ ਠੋਸ ਕਦਮ ਬਾਹਰ ਲਿਆਉਣ ਵਾਸਤੇ ਨਾ ਚੁੱਕਣਾ, ਇਸ ਦੇ ਵਿੱਚ ਸਰਕਾਰ ਦੀ ਮਨਸ਼ਾ ਕੀ ਹੈਗੀ, ਹੁਣ ਕੀ ਕਰਨਾ ਕੀ ਚਾਹੁੰਦੀ ਹੈ?
ਦੇਖੋ ਜੀ, ਗੱਲ ਉਸ ਦੇ ਵਿੱਚ ਗੱਲ ਇਸ ਦੇ ਵਿੱਚ ਇਹ ਹੁੰਦੀ ਹੈ ਵੀ ਸਾਡੀ ਵੀ ਕਮਜ਼ੋਰੀ ਹੈ।
ਜੀ।
ਸਾਡੀ ਕਮਜ਼ੋਰੀ ਇਹ ਹੈ ਕਿ ਖਾਲਸਾ ਪੰਥ ਨੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੋਂ ਆਹੀ ਹਾਲਾਤ ਰਹੇ ਨੇ, ਤੇ ਜੇ ਖਾਲਸਾ ਰਾਜ ਗਿਆ ਵੀ ਅੰਗਰੇਜ਼ਾਂ ਨੇ ਲੈ ਲਿਆ, ਅੰਗਰੇਜ਼ਾਂ ਨੇ ਨਹੀਂ ਲਿਆ, ਅਸੀਂ ਉਹ ਰਾਜ ਜਿਹੜਾ ਸੀ ਉਹ ਗਵਾਇਆ।
ਹੂੰ
ਅੰਗਰੇਜ਼ਾਂ ਨੇ ਤਾਂ ਫਿਰ ਲੈਣਾ ਹੀ ਸੀ, ਜਦੋਂ ਅਸੀਂ ਉਸ ਨੂੰ ਖਾਲੀ ਛੱਡਤਾ ਸੀ, ਉਹਨੂੰ ਥੱਲੇ ਸਿੱਟਣ ਦੇ ਵਿੱਚ ਤੇ ਅੰਗਰੇਜ਼ਾਂ ਨਾਲ ਮਿਲਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਜੀ।
ਤੇ ਹੁਣ ਵੀ ਜਿਹੜੀ ਹੈ ਸਾਡੀ ਭਾਵਨਾ ਦੇਖੋ ਨਾ, ਇੱਥੇ ਕੋਈ ਕਿਸੇ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ amritpal singh ਦੀ ਰਿਹਾਈ ਦੀ ਮੰਗ ਜਿਸ ਤਰੀਕੇ ਨਾਲ ਉੱਠਣੀ ਚਾਹੀਦੀ ਸੀ ਉਹ ਤਰੀਕੇ ਨਾਲ ਉਠਾਈ ਨਹੀਂ ਜਾ ਰਹੀ, ਤੇ ਧੜੇਬੰਦੀ ਪੈਦਾ ਕਰਕੇ ਹੋਰ ਮਸਲੇ ਪੈਦਾ ਕਰ ਦਿੱਤੇ ਗਏ, ਜਿਹਦੇ ਨਾਲ amritpal singh ਦਾ ਮਸਲਾ ਦੱਬਣ ਦੀ ਕੋਸ਼ਿਸ਼ ਕੀਤੀ ਗਈ।
ਜੀ। ਜੀ।
ਤੇ ਸਰਕਾਰ ਤਾਂ ਫਿਰ ਆਪੇ ਹੀ ਚੁੱਪ ਹੈ। ਤੇ ਸਰਕਾਰ ਦੇਖੋ ਭਗਵੰਤ ਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਹੁਕਮ ਪਾਸ ਕੀਤਾ, ਤੇ ਬੀਜੇਪੀ ਦੀ ਜਿਹੜੀ ਹੈ ਕੇਂਦਰੀ ਸਰਕਾਰ ਹੈ ਜਿਹੜੀ ਜਿਸ ਦੇ ਕਹਿਣ ਤੇ ਵੀ ਕੀਤਾ, ਤੇ ਜਿਹੜੇ ਨਾਲ ਸਾਜ਼ਿਸ਼ ਦੇ ਵਿੱਚ ਸ਼ਾਮਲ ਨੇ, ਤੇ ਸਾਜ਼ਿਸ਼ ਵਿੱਚ ਦੋਹੇ ਸਰਕਾਰਾਂ ਬਰਾਬਰ ਸ਼ਾਮਲ ਨੇ, ਉਹ ਜਿਹੜੀ ਸੈਂਟਰ ਦੀ ਸਰਕਾਰ ਵੀ ਤੇ ਪੰਜਾਬ ਸਰਕਾਰ।
ਜੀ। ਜੀ। ਜੀ।
ਹੁਣ ਜਿੰਨਾ ਚਿਰ ਕਿਸੇ ਦੀ ਜ਼ੋਰਦਾਰ ਮੰਗ ਨਹੀਂ ਉੱਠਦੀ ਉਸ ਦੀ ਰਿਹਾਈ ਦੀ, ਤੇ ਸਰਕਾਰ ਜਿਨ੍ਹਾਂ ਨੇ ਕੈਦ ਕੀਤਾ ਉਹ ਤਾਂ ਕਿਉਂ ਉਹਨਾਂ ਨੂੰ ਛੱਡਣ ਦੀ ਕੋਸ਼ਿਸ਼ ਕਰਨਗੇ?
ਹੂੰ।
ਤੇ ਬਾਕੀ ਅਦਾਲਤਾਂ ਦੇ ਵਿੱਚ ਤਰੀਕਾਂ ਪੈ ਜਾਂਦੀਆਂ ਨੇ, ਪੇਸ਼ੀਆਂ ਪਈ ਜਾਂਦੀਆਂ ਨੇ। ਉਹ ਪਹਿਲੀ ਮਿਆਦ ਵੀ ਪੇਸ਼ੀਆਂ ਖਤਮ ਹੋ ਗਈ, ਹੁਣ ਦੂਜੀ ਮਿਆਦ ਵੀ ਖਤਮ ਹੋਣ ਵਾਲੀ ਹੈ। ਅਜੇ ਜਿਹੜਾ ਉਹ ਕੇਸ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਤੇ ਉਹ ਤਾਂ ਫਿਰ ਇਸੇ ਤਰੀਕੇ ਨਾਲ ਸਮੇਂ ਨਾਲ ਹੀ ਖਤਮ ਹੋ ਜਾਂਦਾ ਹੈ ਜਿਹੜਾ ਕੇਸ ਹੈ।
ਜੀ।
ਤੇ ਫੈਸਲਾ ਤਾਂ ਰਾਜਸੀ ਫੈਸਲਾ ਹੁੰਦਾ ਹੁੰਦਾ, ਰਾਜਸੀ ਫੈਸਲਾ ਨਾ ਪੰਜਾਬ ਦੀ ਸਰਕਾਰ ਕਰੇ, ਨਾ ਜਿਹੜੀ ਆ ਉਹ ਸੈਂਟਰ ਦੀ ਸਰਕਾਰ ਕਰੇ। ਤੇ ਇਹ ਤਾਂ ਜਿਹੜਾ ਜਿਹੜਾ ਸਿੱਖਾਂ ਦੀ ਇੱਕ ਮਜ਼ਬੂਤ ਸ਼ਕਤੀ ਬਣ ਜੂ, ਇੱਕ ਮਜ਼ਬੂਤ ਜਥੇਬੰਦੀ ਬਣੂਗੀ, ਤੇ ਫਿਰ ਉਸ ਤੋਂ ਬਾਅਦ ਇਹ ਜਿਹੜਾ ਹੈ ਇਹਨਾਂ ਦੀ ਰਿਹਾਈ ਜਿਹੜੀ ਆ ਸੰਭਵ ਹੋ ਸਕਦੀ ਹੈ।
rajdev singh khalsa Sahib ji, M P Khadur Sahib ਜੇਲ੍ਹ ਤੋਂ ਬਾਹਰ ਆ ਜਾਂਦੇ ਨੇ ਤਾਂ ਫਿਰ ਜਿਹੜੀ ਪੰਜਾਬ ਦੀ ਸਿਆਸਤ ਦੇ ਵਿੱਚ ਬੜਾ ਵੱਡਾ ਨਿਘਾਰ ਹੈ, ਉਸ ਦੀ ਜਿਹੜੀ ਰੂਪਰੇਖਾ ਹੈ ਬਦਲੀ ਜਾਵੇਗੀ?
ਜੀ ਹਾਂਜੀ, ਦੇਖੋ ਜੀ, ਹਰ ਹਾਲਤ ਦੇ ਵਿੱਚ ਬਦਲੀ ਜਾਊ, ਨਾ ਬਦਲਣ ਦਾ ਕੋਈ ਮਤਲਬ ਨਹੀਂ। ਬਹੁਤ ਵੱਡੀ ਅੰਮ੍ਰਿਤਪਾਲ ਸਿੰਘ ਕੋਲੇ ਜਿਹੜੀ ਹੈ ਬਹੁਤ ਵੱਡੀ ਅਗਵਾਈ ਹੈ, ਲੋਕਾਂ ਦਾ ਬਹੁਤ ਵੱਡਾ ਭਰੋਸਾ ਹੈ, ਖਾਲਸਾ ਪੰਥ ਦਾ ਬੜਾ ਵੱਡਾ ਭਰੋਸਾ ਹੈ, ਤੇ ਉਹਦੇ ਵਿੱਚ ਉਛਾਲਤਾ ਜਿਹੜਾ ਹੈਗਾ ਆਊਗਾ ਹੀ, ਉਹਦੇ ਵਿੱਚ ਬਹੁਤ ਵੱਡੀ ਤਬਦੀਲੀ ਆਊਗੀ ਤੇ ਖਾਲਸਾ ਪੰਥ ਦੇ ਹੱਥਾਂ ਵਿੱਚ ਆ ਜਾਊਗੀ ਤਾਕਤ।
ਜੀ
ਪਰੰਤੂ ਹੁਣ ਜਿਹੜੀ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਪਾਰਟੀ ਚੱਲ ਰਹੀ ਹੈ, ਇੱਥੇ ਤਾਂ ਜਿਹੜੀ ਹੈ ਬੜੀ ਵਿਦਵਤਾ ਦੀ ਲੋੜ ਹੈ, ਬੜਾ ਕੀ ਕਹਿੰਦੇ ਸੰਭਲ ਕੇ ਚੱਲਣ ਦੀ ਲੋੜ ਹੈ। ਅਜੇ ਬੜੇ ਜਿਹੜੇ ਜਿਹੜੇ ਪੰਧ ਨੇ ਉਹ ਤੈਅ ਕਰਨੇ ਨੇ।
ਜੀ ਜੀ। ਸੋ rajdev singh khalsa Sahib ji, ਅਖੀਰਲਾ ਸਵਾਲ ਕਰਦਾ ਵੀ ਭਾਈ ਅੰਮ੍ਰਿਤਪਾਲ ਇੱਕ ਸਿੱਖ ਕੌਮ ਦੇ ਨਿਧੜਕ ਪ੍ਰਚਾਰਕ ਸੀਗੇ ਜਿਨ੍ਹਾਂ ਨੇ ਅੰਮ੍ਰਿਤਪਾਨ ਵੀ ਕਰਾਇਆ ਤੇ ਨਸ਼ੇ ਵੀ ਛਡਾਏ ਹੈਗੇ ਨੇ। ਸੋ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਬਾਹਰ ਆਉਣ ਦਾ ਉਹਨਾਂ ਦਾ ਜਿਹੜਾ ਕੁਝ ਸੰਭਵ ਲੱਗਦਾ ਜਾਂ ਨਹੀਂ?
ਜੀ ਦੇਖੋ ਜੀ, ਇਹ ਸਿਆਸਤ ਦੇ ਵਿੱਚ, ਰਾਜਨੀਤੀ ਦੇ ਵਿੱਚ ਸੰਭਵ ਅਸੰਭਵ ਕੁਛ ਨਹੀਂ ਹੁੰਦਾ, ਤੇ ਨਾ ਹੀ ਕੋਈ ਰਾਜਨੀਤੀ ਦੇ ਵਿੱਚ ਕੈਲੰਡਰ ਦਾ ਅਖੀਰਲਾ ਦਿਨ ਹੁੰਦਾ।
ਜੀ
ਬੇਸ਼ੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਅਖੀਰਲਾ ਦਿਨ ਜ਼ਰੂਰ ਹੁੰਦਾ, ਪਰ ਰਾਜਨੀਤੀ 'ਚ ਨਹੀਂ ਹੁੰਦਾ ਹੁੰਦਾ।
ਜੀ ਜੀ
ਤੇ ਜਿਹੜੀ ਚੀਜ਼ ਅੱਜ ਸੰਭਵ ਲੱਗਦੀ ਹੈ ਉਹ ਦੋ ਘੰਟਿਆਂ ਬਾਅਦ ਬਿਲਕੁਲ ਸੰਭਵ ਬਣ ਜਾਂਦੀ ਹੈ, ਹਕੀਕਤ ਵੀ ਬਣ ਜਾਂਦੀ ਹੈ।
ਜੀ ਜੀ ਜੀ
ਤੇ ਪਰੰਤੂ ਜਿਹੜਾ ਹੈ ਜੇ ਆਪਾਂ ਅੱਜ ਜਿਸ ਮਿੰਟ ਜਿਸ ਪਲ ਆਪਾਂ ਗੱਲਬਾਤ ਕਰ ਰਹੇ ਹਾਂ, ਜੇ ਇਸ ਪਲ ਸੋਚੀਏ ਤਾਂ ਅਜੇ ਤੱਕ ਤਾਂ ਕੋਈ ਇਹੋ ਜਿਹਾ ਅੰਦਾਜ਼ਾ ਲੱਗ ਨਹੀਂ ਰਿਹਾ ਕਿ ਉਹਨਾਂ ਨੂੰ ਜਲਦ ਰਿਹਾ ਕੀਤਾ ਜਾਊਗਾ।
ਜੀ ਜੀ।
ਤੇ ਪਰੰਤੂ ਪ੍ਰਸ਼ਨ ਇਹ ਹੈ ਕਿ ਇਹ ਹਾਲਤ ਕਿਸੇ ਸਮੇਂ ਵੀ ਬਣ ਸਕਦੇ ਆ ਉਹਨਾਂ ਦੀ ਜਲਦੀ ਰਿਹਾਈ ਦੇ। ਤੇ ਜੇ ਖਾਲਸਾ ਪੰਥ ਜਿਹੜਾ ਇੱਕ ਆਵਾਜ਼ ਉਠਾਉਂਦਾ ਤਾਂ ਉਹ ਰਿਹਾਈ ਦਾ ਜਿਹੜਾ ਹੈਗਾ ਉਹ ਬਣ ਸਕਦਾ।
ਜੀ
ਪਰੰਤੂ ਇਸ ਨੂੰ ਬਣਾਉਣ ਲਈ ਸਾਨੂੰ ਬੜੀ ਸੂਝ-ਬੂਝ ਰੱਖਣੀ ਪਊ, ਸੰਤੋਖ ਸਬਰ ਰੱਖਣਾ ਪਊ, ਧੀਰਜ ਰੱਖਣਾ ਪਊ ਤੇ ਕੂਟਨੀਤੀ ਵੀ ਚੱਲਣੀ ਪਊ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ।
ਜੀ।
ਕੂਟਨੀਤੀ ਤੋਂ ਬਿਨਾਂ ਜੇ ਆਪਾਂ ਕਹਾਂਗੇ ਵੀ ਕੋਈ ਵੀ ਮੋਰਚਾ ਅਸੀਂ ਜਿੱਤ ਸਕਦੇ ਹਾਂ, ਜੇ ਮਹਾਰਾਜਾ ਰਣਜੀਤ ਸਿੰਘ ਨੇ ਇੰਨਾ ਚਿਰ ਰਾਜ ਕੀਤਾ ਤਾਂ ਦੂਜੀ ਜਿਹੜੀ ਖਾਲਸਾ ਪੰਥ ਦੀ ਸ਼ਕਤੀ ਤਾਂ ਸੀ ਜੋ ਸੀ ਜੀ, ਪਰ ਕੂਟਨੀਤੀ ਨਾਲ ਕੀਤਾ।
ਹਾਂਜੀ। ਜੀ ਜੀ।
ਇਹ ਕੂਟਨੀਤੀ ਜਿਹੜੀ ਹੈਗੀ ਹੈ, ਇਸ ਨੂੰ ਜਿਹੜੀ ਹੈ ਇੱਕ ਰਾਜਸੀ ਜਿਹੜੀ ਹੈ ਉਹ ਉਸ ਨੂੰ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਵੀ ਜਿਹੜੀ ਹੈ ਪ੍ਰਵਾਨਗੀ ਦਿੱਤੀ ਹੋਈ ਹੈ। ਜਦੋਂ ਉਹ ਬਹਾਦਰ ਸ਼ਾਹ ਦੇ ਨਾਲ ਗੱਲਬਾਤ ਕਰਦੇ ਇਹ ਨੰਦੇੜ ਸਾਹਿਬ ਜਾ ਰਹੇ ਸੀ ਤੇ ਨੰਦੇੜ ਸਾਹਿਬ ਸੀ ਜੇ ਤੇ ਬਹਾਦਰ ਸ਼ਾਹ ਔਰੰਗਜ਼ੇਬ ਦਾ ਪੁੱਤਰ ਸੀ।
ਜੀ। ਜੀ।
ਤੇ ਜੇ ਉਹ ਕਹੀਏ ਤੇ ਫਿਰ ਤਾਂ ਕਹੀਏ ਜੇ ਡਿਪਲੋਮੇਸੀ 'ਚ ਅਸੀਂ ਨਹੀਂ ਜਾਣਾ, ਮੈਂ ਉਸ ਦਾ ਜਿਹੜਾ ਉਲੱਥਾ ਡਿਪਲੋਮੇਸੀ ਕਰਦਾ ਕਿ ਉਹ ਡਿਪਲੋਮੇਸੀ ਹੈ ਤੇ ਡਿਪਲੋਮੇਸੀ ਬਣੇ ਬਿਨਾਂ, ਡਿਪਲੋਮੇਸੀ ਕਰੇ ਬਿਨਾਂ, ਡਿਪ ਤੋਂ ਬਿਨਾਂ ਅਸੀਂ ਰਾਜ ਭਾਗ ਤੇ ਕਾਬਜ਼ ਹੋ ਜਾਂਗੇ ਤੇ ਰਾਜ ਭਾਗ ਰੱਖਾਂਗੇ, ਉਹ ਸੰਭਵ ਨਹੀਂ ਹੁੰਦਾ।
ਹਾਂਜੀ। ਹੂੰ। ਹੂੰ। ਜੀ।
ਤੇ ਕੂਟਨੀਤੀ ਜਿਹੜੀ ਹੈਗੀ ਹੈ, ਉਹ ਕੂਟਨੀਤੀ ਉਹ ਬੜਾ ਵੱਡਾ ਇਹਦੇ ਵਿੱਚ ਜਿਹੜੀ ਆ ਉਹ ਆਪਣੀ ਭੂਮਿਕਾ ਅਦਾ ਕਰਦੀ ਹੈ। ਜਿਹੜੇ ਕਹਿੰਦੇ ਆ ਕਿ ਜੀ ਫਲਾਣੇ ਦੇ ਕੀ ਕਹਿੰਦੇ ਹੁੰਦੇ ਨੇ, ਫਲਾਣੇ ਦੇ ਤੁਸੀਂ ਉੱਥੇ ਉਹਦੇ ਕੋਲੇ ਕਿਉਂ ਜਾਂਦੇ ਹੋ, ਤੁਸੀਂ ਫਲਾਣੇ ਨਾਲ ਬੋਲਣਾ ਨਹੀਂ, ਤੁਹਾਡੀ ਫਲਾਣੇ ਨਾਲ ਜਿਹੜੀ ਹੈ ਬੈਠੇ ਦੀ ਤਸਵੀਰ ਆ ਗਈ, ਤੁਹਾਡੇ ਨਾਲ ਜਿਹੜੀ ਆ ਹੋਰ ਦੀ ਤਸਵੀਰ ਆ ਗਈ।
ਜੀ।
ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਇਹ ਬੇ ਬੇਮਾਨੀਆਂ ਹੁੰਦੀਆਂ ਨੇ।
ਜੀ।
ਤੇ ਹੁਣ ਇੱਕ ਗੱਲ ਦੇਖੋ, ਛੋਟੀ ਜਿਹੀ ਗੱਲ ਹੈ ਕਿ ਮੈਂ ਮੈਂ ਕਹਿੰਦੇ ਜੀ ਤੁਹਾਡੀ ਉੱਥੇ ਜਿੱਥੇ ਤੁਸੀਂ ਬੈਠੇ ਸੀ ਇੱਕ ਫੰਕਸ਼ਨ 'ਚ, ਉੱਥੇ ਜਗਤ ਨਾਰਾਇਣ ਦੀ ਫੋਟੋ ਵੀ ਲੱਗੀ ਸੀ।
ਜੀ।
ਹੁਣ ਜਗਤ ਨਾਰਾਇਣ ਦੇ ਜਦੋਂ ਕਤਲ ਹੋਇਆ, ਮੈਂ ਦੋਸ਼ੀਆਂ ਦਾ ਵਕੀਲ ਸੀ।
ਜੀ।
ਹਾਂ, ਉਸ ਸਮੇਂ ਮੈਂ ਇੱਕ ਪਬਲਿਕ ਸਟੇਟਮੈਂਟ ਦਿੱਤੀ ਜਿਹੜੀ ਵਕੀਲ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੀ ਹੁੰਦੀ, ਕਿ ਇਹ ਜਿਹੜਾ ਉਹਨਾਂ ਨੂੰ ਜਗਤ ਨਾਰਾਇਣ ਨੂੰ ਮਾਰਿਆ ਗਿਆ, ਜਾਇਜ਼ ਮਾਰਿਆ ਗਿਆ।
ਜੀ।
ਦੇਖੋ, ਇਹੀ ਜਿਹੀ ਸਟੇਟਮੈਂਟ ਦੇਣੀ ਬੜੀ ਮੁਸ਼ਕਲ ਹੁੰਦੀ ਹੈ।
ਮੁਸ਼ਕਿਲ ਹੈ ਜੀ, ਮੁਸ਼ਕਿਲ ਹੈ।
ਫਿਰ ਹਾਂ ਫਿਰ ਰਮੇਸ਼ ਕੁਮਾਰ ਦਾ ਕਤਲ ਕਰਤਾ ਜਿਹੜਾ ਜਗਤ ਨਾਰਾਇਣ ਦਾ ਪੁੱਤਰ ਸੀ, ਮੈਂ ਉਸ ਵਿੱਚ ਵੀ ਜਿਹੜਾ ਸੀਗਾ ਉਹ ਦੋਸ਼ੀਆਂ ਦਾ ਵਕੀਲ ਸੀ।
ਜੀ। ਜੀ।
ਤੇ ਉੱਥੇ ਮੈਂ ਫਿਰ ਸਟੇਟਮੈਂਟ ਦਿੱਤੀ ਵੀ ਇਹਨਾਂ ਨੇ ਦੋਹਾਂ ਨੇ ਬਾਪ ਪੁੱਤਾਂ ਨੇ ਖਾਲਸੇ ਦੇ ਖਿਲਾਫ ਇੱਕ ਬੜਾ ਵੱਡਾ ਜਿਹੜਾ ਸੀ ਪ੍ਰਚਾਰ ਮੁਹਿੰਮ ਸ਼ੁਰੂ ਕਰ ਰੱਖੀ ਸੀ ਤੇ ਬੇਹੁਦਾ ਤੇ ਬੇਤੁਕੀਆਂ ਗੱਲਾਂ ਕਰ ਰਹੇ ਸੀ ਤੇ ਇਸ ਲਈ ਉਹ ਮਾਰੇ ਗਏ ਤੇ ਸਮੇਂ ਦੀ ਮੰਗ ਸੀ।
ਜੀ।
ਤੇ ਇੰਨਾ ਹੋਣ ਦੇ ਬਾਵਜੂਦ ਵੀ ਜੇ ਕੋਈ ਜਗਤ ਨਾਰਾਇਣ ਦੀ ਤਸ ਮੇਰੇ ਮੇਰੇ ਦਾ ਉਹ ਸਭ ਤੋਂ ਵੱਡੇ ਵਿਰੋਧੀ ਹੋ ਗਏ ਵੀ ਤੁਸੀਂ ਹਰੇਕ ਥਾਂ ਤੇ ਮੁਖਾਲਫਤ ਕੀਤੀ।
ਹੂੰ, ਬਹੁਤ ਗਲਤ ਹੈ।
ਜੇ ਉਹ ਮੈਨੂੰ ਫੇਰ ਵੀ ਜਗਤ ਨਾਰਾਇਣ ਦੀ ਉੱਥੇ ਤਸਵੀਰ ਤੇ ਮੇਰੇ ਹਾਰ ਪਾਉਂਦੇ ਹੈ, ਮੈਨੂੰ ਮੁੱਖ ਮਹਿਮਾਨ ਬਣਾਉਂਦੇ ਹੈ, ਮੇਰੀ ਪ੍ਰਸ਼ੰਸਾ ਕਰਦੇ ਹੈ, ਤਾਂ ਮੈਂ ਕਹਾਂ ਜੀ ਨਹੀਂ ਜੀ, ਮੇਰੇ ਤਾਂ ਮੈਂ ਤਾਂ ਤੁਹਾਤੋਂ ਕੀ ਕਹਿੰਦੇ ਹੁੰਦੇ ਨੇ ਪ੍ਰਸ਼ੰਸਾ ਵੀ ਨਹੀਂ ਕਰਾਉਣੀ, ਮੈਂ ਤਾਂ ਛੂਆਛਾਤ ਦਾ ਰੋਗੀ ਹਾਂ, ਮੈਂ ਛੂਆਛਾਤ ਮੰਨਣੀ ਹੈ।
ਹੂੰ।
ਤੇ ਉਹ ਤਾਂ ਫਿਰ ਮੇਰਾ ਉਹਨਾਂ ਤੇ ਜਿਹੜਾ ਹੈਗਾ ਉਹ ਖਾਲਸਾ ਪੰਥ ਦੀ ਲੱਤ ਉੱਤੇ ਹੁੰਦੀ ਹੈ।
ਹੂੰ। ਹੂੰ।
ਇਹ ਕੂਟਨੀਤੀ ਜਿਹੜੀ ਹੁੰਦੀ ਹੈ, ਤੁਸੀਂ ਇਹ ਕਿਸੇ ਨਾਲ ਰਲ ਕੇ ਤੁਸੀਂ ਖਾਲਸਾ ਪੰਥ ਨੂੰ ਖਤਮ ਕਰੋ, ਕੱਲ੍ਹ ਨੂੰ ਫਤਿਹ ਬੁਲਾਉਣੋਂ ਵੀ ਹਟ ਜਾਓ, ਤੇ ਇੱਕ ਥਾਂ ਤੇ ਤੁਸੀਂ ਖਾਲਸਾ ਪੰਥ ਦੀ ਉੱਥੇ ਮਰਿਆਦਾ ਉੱਥੇ ਲਿਆਓ, ਇਹ ਦੋ ਗੱਲਾਂ 'ਚ ਫਰਕ ਹੈ।
ਚਲੋ। ਹੂੰ।
ਹਾਂ, ਤੋ ਇਹ ਜਿਹੜੀ ਗੱਲ ਹੈ ਇਹ ਕੂਟਨੀਤੀ ਜ਼ਰੂਰੀ ਹੈ।
ਠੀਕ ਹੈ ਜੀ।
ਠੀਕ ਹੈ ਜੀ ਐਡਵੋਕੇਟ ਖਾਲਸਾ ਸਾਹਿਬ ਜੀ, ਜਾਣਕਾਰੀ ਭਾਈ ਅੰਮ੍ਰਿਤਪਾਲ ਦੀ ਤੁਸੀਂ ਬੜੀ ਡੂੰਘਾਈ ਦੇ ਨਾਲ ਦਿੱਤੀ ਹੈਗੀ, ਆਪ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।